ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਾਤੇਕੋਟ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਬਾਈ ਬਲਜਿੰਦਰ ਸਿੰਘ ਕੋ ਆ ਚੁੱਕੇ ਆ ਜੀ। ਅੱਜ ਵੀ ਬਾਈਆਂ ਕੋਲ ਕੋਈ ਦਸ ਗਿਆਰਾਂ ਲੱਖ ਝੋਟੀਆਂ ਸੇਲ ਆ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ ਤੇ ਨਾਲੇ ਬਿਲਕੁਲ ਛੋਟੇ ਛੋਟੇ ਭਾ ਐ ਬਸ ਉੱਡਦੀਆਂ ਨਜ਼ਰ ਆਣ ਤੇ ਉਹ ਮੁੱਲ ਕਰਦੇ ਨੇ ਬਾਈ ਉਹਨਾਂ ਦੇ।
ਹਾਂ
ਤੇ ਆਓ ਹੁਣ ਬਾਈ ਜੀ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ, ਕਿਵੇਂ ਚੱਲ ਰਿਹਾ ਕੰਮ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ? ਬਹੁਤ ਵਧੀਆ। ਹੋਰ ਸੁਣਾਓ, ਤੁਸੀਂ ਸੁਣਾਓ?
ਚਲੋ ਹੋਰ ਸੁਣਾ। ਬਸ ਮੇਰਾ ਮੇਰਾ ਜੀ।
ਹਾਂ, ਐਰਕਾਂ ਤਾਂ ਫਿਰ ਲੋਹੜੀ ਦਾ ਧਮਾਕਾ ਹੀ, ਚੱਕਰ ਕੋਈ ਨਹੀਂ, ਫੇਰ ਨਵਾਂ ਸਾਲ ਤਾਂ ਹੈਗਾ ਕਿ ਨਹੀਂ, ਇੱਕ ਮਹੀਨਾ ਚੱਲਣਾ ਵਾ ਜੀ।
ਅੱਛਾ, ਪਹਿਲਾਂ ਲੰਘ ਗਈ ਹੈ, ਕੋਈ ਚੱਕਰ ਹੀ ਕੋਈ ਨਹੀਂ। ਹਾਂ ਚੱਲਣਾ ਜੀ, ਮਾਘ ਦਾ ਮਹੀਨਾ।
ਐਰਕਾਂ ਭਾਜੀ ਬਹੁਤ, ਹਾਂ, ਕਮਾਲ ਦੀਆਂ ਚੀਜ਼ਾਂ ਨੀਲੀ ਚ ਪੰਜਾਹ ਹਜ਼ਾਰ ਤੱਕ ਸੁੱਟਤਾ ਪੂਰਾ ਇੱਕਦਮ ਰੇਟ।
ਅੱਛਾ, ਓਹੋ
ਅੱਠ ਨੌ ਡੰਗਰ ਗਾਈ ਵੀ ਪੰਜੀ ਛੱਬੀ ਦੀ ਲੈ ਜਾਓ ਡਾ ਕੇ।
ਲੋ ਜੀ, ਆ ਜਾਓ ਫਿਰ, ਆ ਜਾਓ ਆ ਜਾਓ, ਗਾਂ ਤੋਂ ਸ਼ੁਰੂ ਕਰੋ ਫਿਰ।
ਆ ਜਾਓ,
ਲੋ ਜੀ ਇੱਧਰੋਂ ਕਰ ਲਓ, ਪਰ ਮਾਝੇ ਲੱਗੋ।
ਮੈਂ ਇੱਕ ਕਰੀਏ ਨੀਲੀ ਤੋਂ ਕਰਦੇ, ਨੀਲੀ ਪਹਿਲੇ ਨੰਬਰ ਤੇ ਨੀਲੀ, ਐਂਡ ਤੇ ਵੀ ਨੀਲੀ,
ਚਲੋ ਨੀਲੀ ਗੱਬਣ ਹੈ ਜੀ। ਓਹੋ, ਪਹਿਲੇ ਨੰਬਰ ਨੀਲੀ ਤੇ ਐਂਡ ਤੇ ਵੀ ਨੀਲੀ, ਨੀਲੀਆਂ ਹੀ ਨੀਲੀਆਂ, ਨੀਲੀਆਂ ਕੱਢਦੀਆਂ ਬਾਈ ਨੇ ਵਾਸਤੇ।
ਐਂਡ ਵੀ ਨੀਲੀ ਗੱਭਣ ਅੱਜ ਵੇਖੋ
ਠੀਕ ਆ, ਪਿਓਰ ਨੀਲੀ।
ਪਿਓਰ ਨੀਲੀ ਤਿਆਰ ਹੀ ਆ ਬਸ, ਸਮਝ ਲਓ ਅੱਜ ਹੀ ਸ਼ਾਇਦ ਬੱਚਾ ਕੱਢਦੇ ਚਾਹੇ ਸਵੇਰੇ ਹੀ।
ਕਿੰਨੇ ਟਾਈਮ ਲੈਂਦੀ ਬਾਈ ਜੀ? ਤਿਆਰ ਹੀ ਆ। ਪਰ ਚੀਜ਼ਾਂ ਬਾਈ ਨੇ ਅੱਜ ਵੇਖੋ, ਮੁੱਲ ਵੇਖਿਆ ਜੇ ਬਾਈ ਉਹਨਾਂ ਦੇ, ਤੇ ਤੁਹਾਨੂੰ ਪਤਾ ਅੱਗੇ ਵੀ ਮੁੱਲ ਨਹੀਂ ਬਾਈ ਦੇ ਜਾਇਜ਼, ਬਿਲਕੁਲ ਨਿੱਕਾ ਨਿੱਕਾ ਹੀ ਮੁੱਲ ਹੁੰਦਾ, ਸਭ ਤੋਂ ਨਿੱਕਾ ਮੁੱਲ।
ਐਰਕਾ ਸਭ ਤੋਂ ਨਿੱਕਾ ਮੁੱਲ, ਸਭ ਤੋਂ
ਬਾ ਠੀਕ ਆ ਬਾਈ ਜੀ, ਤਾਂ ਹੀ ਫਿਰ ਤੁਹਾਨੂੰ ਲੋਕ ਯਾਦ ਕਰਦੇ ਬਾਈ ਜੀ, ਫਿਰ ਐਵੇਂ ਨਹੀਂ ਫਿਰ ਕਹਿੰਦੇ।
ਐਰਕਾ ਐਰਕਾ ਨਾ ਜਿਹਨੇ ਡੰਗਰ ਲਿਆ ਸਮਝੋ ਲੈਣਾ ਨਹੀਂ,
ਲਓ ਬਾ ਠੀਕ ਆ, ਬਾ ਠੀਕ ਆ ਬਾਈ ਜੀ, ਠੀਕ ਆ।
ਕਮਾਲ ਦਾ ਮੁੱਲ
ਕਮਾਲ ਦਾ ਚੱਡੇ ਵੇਖਾ ਨਿਸ਼ਾਨ ਹੁਣ, ਨਾਲੇ ਸਾਰੀਆਂ ਨਿਸ਼ਾਨੀਆਂ ਵੱਲੋਂ ਨਹੀਂ ਐ ਗੋਡਿਆਂ ਦੇ ਨਿਸ਼ਾਨੀਆਂ।
ਪੂਰੀਆਂ,
ਹਾਂਜੀ ਬਾਈ ਜੀ ਫਿਰ
ਮੁੱਲ ਅੱਸੀ ਪਚਾਸੀ ਪੂਰੇ ਪਝੱਤਰ ਦੀ।
ਉਹ ਵਾਹ ਜੀ ਵਾਹ, ਠੀਕ ਆ, ਚੱਲਣ ਦੋ। ਅੱਜ ਫਿਰ ਪੂਰਾ ਸਵਾਲ ਆ ਜੂ ਬਾਈ ਜੀ, ਹਨਾ?
ਇਹ ਨਾ ਵੇਖੋ ਬਾਕੀ ਜਿਹੜਾ ਹੈ ਨਜ਼ਾਰਾ ਕਿ ਨਹੀਂ ਹੈ, ਚੱਡਾ ਥਣ ਤੇ ਇਦਾਂ ਦੀ ਵੇਖੋ ਹੈ ਹੈ ਪੂਰੇ ਪਝੱਤਰ ਦੀ।
ਅੱਜ ਸਵਾਲ ਆ ਜਾਣਾ ਪੂਰਾ, ਨਜ਼ਾਰਾ ਆ ਜਾਣਾ ਬਾਈ ਜੀ, ਆ ਜਾਣਾ ਆ ਜਾਣਾ ਬਾਈ ਜੀ, ਨਜ਼ਾਰਾ ਆ ਜਾਣਾ ਅੱਜ। ਪਝੱਤਰ ਚੱਲਣ ਦੋ। ਇਹ ਵੀ ਗੱਭਣ, ਇਹ ਸੂਈ ਦੁੱਧ ਬਾਈ ਜੀ।
ਇਹ ਸੂਈ ਇਹਦੀ ਕੱਟੀ ਮਗਰ ਆਵੇ, ਦੁੱਧ ਇਹਦੇ ਤੋਂ ਬੋਲਾ ਹੀ ਅੱਜ ਸਾਫ਼ ਕਰਤੀ ਆ, ਦਸ ਲੀਟਰ ਬੋਲਾ।
ਅੱਛਾ ਬੋਲਾ ਹੀ ਆ, ਦਸ ਕਿਲੋ ਬੋਲਾ। ਲਓ ਜੀ ਵੇਖੋ ਕਰਾ ਦੀ, ਪਰ ਝੋਟੀਆਂ ਬਾਈ ਬਲਜਿੰਦਰ ਲੈ ਕੇ ਆਂਦਾ, ਗੇੜੇ ਜ਼ਰੂਰ ਕੱਢ ਲੈਂਦਾ, ਪੰਜਾਹ ਸੌ ਕਿਲੋਮੀਟਰ ਬਾਈ ਜੀ ਇਹਨੇ ਕੱਢ ਲੈਂਦੇ ਆ।
ਐਰਕਾ ਨਹੀਂ ਤੁਹਾਨੂੰ ਭੱਜਣ ਦੇਣਾ ਗੇੜਾ, ਵੇਖੋ ਲੈਣ ਕਿੱਥੋਂ ਤੱਕ ਲੰਮੀ ਆਈ,
ਲੈਣ ਪਾ ਲੈਣ ਦੇਖੀ ਚਲੋ, ਐਂਡ ਤੇ ਵੀ ਨੀਲੀ ਆ ਜਾਓ।
ਐਂਡ ਦੇ ਵੀ ਨੀਲੀ।
ਬਾ ਠੀਕ ਆ ਬਾਈ ਜੀ, ਪਰ ਬਾਈ ਜੀ ਭਾਅ ਵੇਖਦਾ ਹਨਾ ਬਾਈ ਜੀ?
ਮੈਂ ਨਾ ਇੱਥੋਂ ਜਾਤੇ ਕੋਟੋਂ ਔਰ ਸੰਦੀਪ ਦੇ ਚੈਨਲ ਤੋਂ ਭਾਅ ਮਿਲਣਾ ਹੈ, ਕਿਤੇ ਲੱਖ ਤੁਰੇ ਫਿਰ ਨਹੀਂ ਮਿਲਣਾ।
ਹਾਂਜੀ ਨਹੀਂ ਮਿਲਣਾ, ਬਿਲਕੁਲ ਜੀ ਬਿਲਕੁਲ। ਵਾਹ ਜੀ ਵਾਹ, ਠੀਕ ਆ, ਗੱਲ ਗੱਲ ਸਹੀ ਸਹੀ ਬਾ ਠੀਕ ਆ।
ਜਿੱਥੇ ਸੰਦੀਪ ਆਖੋ ਉੱਥੇ ਸੁੱਟ ਦਾਂਗੇ, ਚਾਲੀ ਦੀ ਵੀ ਆਖੋ ਚਾਲੀ ਦੀ ਸੱਜਰ ਦਵਾਂਗੇ ਪੂਰੇ ਬਾਜ਼ਾਰ 'ਚ।
ਨਾ ਨਾ ਨਾ, ਚਲੋ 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 ਬਾਈ ਜੀ, ਆਈ ਹੈ ਜੀ।
ਸੰਦੀਪ ਸਿੰਘ, ਨੱਬੇ ਪਚਾਨਵੇਂ ਜੋ ਮਰਜੀ, ਬਿਆਸੀ ਹਜ਼ਾਰ ਦੀ।
ਹਾਂਜੀ,
ਹਾਂ, ਹੈਂ, ਦਸ ਲੀਟਰ ਬੋਲਾ ਵੇਖੋ।
ਬਸ ਠੀਕ ਆ, ਚੱਲਣ ਦੋ। ਬਸ ਦਸ ਕਿਲੋ ਬੋਲਾ, ਪਰ ਜਿਹੜਾ ਚੱਡਾ ਲੱਗਾ ਉਹ ਸਿਰਾ ਹੀ ਆ।
ਇਹ ਥੋੜੀ
ਇਹ ਕਿੱਥੇ ਖੜਦੀਆਂ ਹੋਰ ਮੱਝਾਂ ਇੱਥੇ, ਨਜ਼ਾਰੇਦਾਰ ਰੇਟ ਆ।
ਇਹ
ਆਣ ਦੋ, ਚਲੋ ਠੀਕ ਆ ਬਾਈ ਜੀ। ਆਹੋ, ਇਹ ਵੀ ਗੱਬਣ ਗੱਬਣ, ਪਰ ਥਾਣੇ ਦਾ ਵੀ ਮੈਂ ਨਾ ਬਸ ਅੱਤ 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 ਕਰੇ, ਪਰ ਮਈਆਂ ਵੱਡੀਆਂ ਵੱਡੀਆਂ ਮੱਝਾਂ ਵੱਡੀਆਂ।
ਆ ਇਹ ਗੱਬਣ ਵੇਖੋ ਜੀ,
ਬਸ ਠੀਕ ਹੈ ਜੀ, ਕਰਦੇ ਐ ਥੱਲੇ, ਐ ਥੱਲੇ ਸੁੱਟ ਕੇ ਮਾਰਨਾ ਬਾਈ ਜੀ।
ਇਹੋ ਜਿਹੇ ਇੱਕ ਵੀਹ ਤੀਹ ਕਰਨਾ ਆਪਾਂ ਥੱਲੇ।
ਹਾਂ, ਆ ਦੇਖੋ ਰੇਡ ਕਰਦਾ ਠਾ ਕਰਕੇ।
ਯਾ ਇੱਕ ਦਿਓ ਮਾੜਾ ਜਿਹਾ
ਚੱਲ ਅੰਦਰ ਚੱਲ ਚੱਲ ਕਰਮ ਵਾਲੀ ਕਰਾਂ। ਹਾਂਜੀ ਬਾਈ ਜੀ, ਫਿਰ
ਇੱਥੇ ਕਰ ਦਈਏ।
ਇੱਥੇ ਹੀ ਕਰ ਦੋ।
ਇਹਦਾ ਨੱਬੇ ਪਚਾਨਵੇਂ, ਇਹ ਵੀ ਬਿਆਸੀ ਬਿਆਸੀ ਹਜ਼ਾਰ ਦੀ।
ਬਿਆਸੀ ਹਜ਼ਾਰ ਦੀ ਆਣ ਦੋ ਕੋਲਾਂ ਦੀ।
ਬਾਕੀ ਐਡੀ ਮੈਂ ਕੋਈ ਦਊਗਾ ਬਾਕੀ
ਐਡੀ ਮੈਂ ਕਿੱਥੇ ਬਾਈ ਜੀ, ਕਿੱਥੇ ਲੱਭਦੀਆਂ, ਇੱਥੇ ਹੀ ਮਿਲਣਗੀਆਂ, ਜਾਤੇ ਕੋਟ ਤੋਂ ਮਿਲਣੀਆਂ।
ਉਹ ਮਿਲ ਗਿਆ।
ਹਾਂ, ਇੱਥੋਂ ਹੀ ਬਾਈ ਬਲਜਿੰਦਰ ਕੋਲੋਂ ਮਿਲਣੀਆਂ। ਚਲੋ ਆ ਜਾਓ। ਇਹ ਵੀ ਗੱਬਣਾ
ਇਹ ਇਹ ਵੀ ਦੋ ਤਿੰਨ ਦਿਨ ਉਦਾਂ ਲੈ ਜਾਣੇ। ਇਹ ਵੇਖੋ ਚੱਡੇ ਦੀ ਹੈ ਹੈ
ਲੈ ਜਾਣੇ ਪਰਾਂ ਨਾ ਜੀ। ਹਾਂ ਬਾਈ ਜੀ, ਸਿਰਾ ਸਿਰਾ ਸਿਰਾ। ਇਹ ਵੀ ਗੱਬਣਾ, ਲਓ ਇਹ ਵੀ ਵੇਖੋ ਕਰਾਂ ਜੀ।
ਇਹ ਵੀ ਗੱਬਣ।
ਪਰ ਨਹੀਂ ਠੀਕ ਹੈ ਬਾਈ ਜੀ, ਫਿਰ ਮੰਨ ਗਿਆ ਯਾਰ ਕਿ ਬਾਈ ਫਿਰ ਤੂੰ।
ਐਰਕਾ ਕਮਾਲ ਬਹੁਤੀ ਹੋਈ।
ਹਾਂ ਹਾਂ, ਵੇਖੋ ਹੀ ਕਰਾਂ ਆਂਦ। ਇਹ ਰੇਟ ਸਸਤਾ ਸਾਡੇ ਚੈਨਲ ਤੇ ਮਿਲਣਾ ਹਨਾ ਬਾਈ ਜੀ।
ਇੱਥੋਂ ਹੀ ਇੱਥੋਂ ਹੀ ਜਿੰਨੇ ਮਰਜੀ ਆ ਕੱਢ ਕੇ ਵੇਖ ਲੈਣ ਭਾਵੇਂ ਜਿੱਥੇ ਮਰਜੀ, ਮਹੀਨੇ ਦਾ ਤਿਉਹਾਰ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਬਾਈ ਜੀ, ਫਿਰ
ਸੰਦੀਪ ਸਾਹਿਬ, ਸੱਤਰ ਪਝੱਤਰ ਜੋ ਮਰਜੀ, ਪੂਰੇ ਪੈਂਹਠ ਦੀ, ਪੈਂਹਠ ਦੀ।
ਹਾਂਜੀ ਪੈਂਹਠ ਦੀ ਜਾਣ ਦੋ ਫਿਰ, ਵੇਖੀ ਜਾਓ ਫਿਰ ਪੈਂਹਠ ਦੀ ਹਜ਼ਾਰ ਦੀ ਪੈਂਹਠ ਬਾਹਰ ਵੇਖੋ, ਤੇ ਨਾਲੇ ਚੱਡਾ ਵੀ ਸੂਲ ਨਾਲ ਲੱਗਾ, ਮਾੜੀ ਮੋਟੀ ਗੱਲ ਨਹੀਂ ਕੋਈ।
ਇਹ ਭਾ ਪੈਂਹਠ ਦਾ ਵੇਖੋ ਹੈ, ਵੇਖੋ ਹੈ, ਮੈਂ ਨਾ ਕੋਈ ਗੱਲ ਨਹੀਂ ਕਰਨਾ ਹੈ। ਇਹ ਹੈ ਹੈ ਹੈ
ਹਾਂ ਬਸ ਠੀਕ ਹੈ ਜੀ, ਠੀਕ ਆ। ਐ ਮਸਤ ਮਸਤ ਚੀਜ਼ਾਂ ਝੂਮ ਝੂਮ ਕਰਦੀਆਂ।
ਮੈਂ ਜੱਤ ਵਾਲੀ ਝੋਟੀ, ਜੱਤ ਵਾਲੀ, ਹਾਂ ਗੱਬਣ।
ਹਾਂਜੀ, ਜੱਤ ਵਾਲੀ ਝੋਟੀ ਗੱਬਣ, ਜੱਤ ਵਾਲੀ ਝੋਟੀ ਗੱਬਣ, ਤੇ ਨਾਲੇ ਵੇਖ ਲਓ।
ਇਹ ਵੇਖੋ ਸਫਾਈਆਂ ਵੇਖੋ ਤੁਸੀਂ, ਸਫਾਈਆਂ ਐਰਕਾਂ ਚੱਡਿਆਂ ਦੀਆਂ ਵੇਖਿਓ।
ਹਾਂ, ਪੂਰੀਆਂ ਸਫਾਈਆਂ, ਸਿੰਘ ਵੀ ਸੋਹਣਾ।
ਸੋਹਣਾ ਕਾਲੀ
ਤੇ ਆਹ ਵੇਖੋ ਚੱਡਾ ਵੇਖੋ, ਨਾਲੇ ਕੱਟ ਕੱਟ ਲੇਵੇ ਤੇ ਆਣ ਦੋ, ਆਣ ਦੋ ਬਾਈ ਜੀ, ਆਣ ਦੋ।
ਥੋੜੀ ਜੀ ਰੁੱਖੀ ਝੋਟੀ ਕਿੱਡੀ ਵੱਡੀ ਵੇਖੋ। ਉਧਰ ਤੋਂ ਰੇਟ ਡਾਊਨ ਹੀ ਕਰਦੇ ਆਉਣਾ।
ਐ ਉਧਰ ਡਾਊਨ ਹੀ ਡਾਊਨ, ਹਜੇ ਵੇਖੀ ਚਲੋ, ਹਜੇ ਹਜੇ ਨੀਲੀ ਖੜੀ ਹੈ ਕਰਮ ਵਾਲੀ, ਵੇਖੀ ਜਰੇ ਬਣਦਾ ਕੀ ਹੈ ਜੀ। ਹਾਂਜੀ ਬਾਈ ਜੀ, ਫਿਰ
ਸੰਦੀਪ ਸਿੰਘ, ਸੱਤਰ ਪਝੱਤਰ ਇਹਦਾ ਜੋ ਮਰਜੀ, ਉਹਦੇ ਨਾਲੋਂ ਇੱਕ ਘੱਟ ਚੌਂਹਠ ਹਜ਼ਾਰ,
ਹਾਂਜੀ ਚੋੜ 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 ਯਾਰ, ਹੁਣ ਥੱਲੇ ਹੀ ਤੁਰੇ ਜਾਣਾ ਆਪਾਂ, ਥੱਲੇ ਥੱਲੇ ਹੈ ਛੱਬੀ ਹਜ਼ਾਰ ਤੇ ਕਰਾਣਾ ਹਜੇ, ਵੇਖੀ ਚਲੋ।
ਥੱਲੇ ਥੱਲੇ ਛੱਬੀ ਹਜ਼ਾਰ ਤੱਕ ਆਉਣਾ, ਛੱਬੀ ਹਜ਼ਾਰ ਤੱਕ। ਹਾਂ,
ਹਾਂ, ਬਣਦਾ ਕੀ ਆ ਇੱਥੇ, ਵੇਖੀ ਚਲੋ ਕਰਾਂ ਦੀ। ਆਜੋ ਆਜੋ ਆਜੋ, ਲਿਆਓ ਜੀ ਲਿਆ।
ਐ ਤਾਂ ਮਨ ਖੁਸ਼ ਹੋ ਗਿਆ ਡੰਗਰ ਵੇਖ ਕੇ, ਪੂਰੇ ਸਾਫ ਤੇ ਭਾਅ ਬਹੁਤ ਚੰਗਾ।
ਹਾਂ ਬਾਪਾ ਭਾ ਵੇਖਣਾ ਹਨਾ ਬਾਈ ਜੀ।
ਭਾਜੀ ਤਿੰਨ ਦਿਨ ਘਰ ਨਹੀਂ ਆਏ, ਚਲੋ ਮਿਹਨਤ ਤੇ ਅਸੀਂ ਆਪਣਾ ਪੈਸਾ ਕਮਾਉਣ ਡਏ ਆ, ਪਰ ਲੱਭ ਕੇ ਲਿਆਉਣਾ ਕਿਸੇ ਨੂੰ ਦੇਣਾ ਕੋਈ ਗੱਲ ਉਹ ਵੀ ਬਹੁਤ ਮਹਾਰਾਜ ਦੀ ਕਿਰਪਾ।
ਹਾਂਜੀ ਹਾਂਜੀ, ਲੈ ਬੜਾ ਬਹੁਤ ਔਖਾ ਬਾਈ ਜੀ, ਬਹੁਤ ਔਖਾ। ਹਾਂਜੀ ਬਾਈ ਜੀ, ਫਿਰ
ਇਹ ਵੀ ਭਾਵੇਂ ਸੱਠ ਪੈਂਹਠ ਸੱਤਰ, ਪੂਰੇ ਸੱਠ ਦੀ, ਪੂਰੇ ਸੱਠ ਦੀ ਆ ਗਈ ਨੀਲੀ ਪਿਓਰ।
ਸੱਠ ਦੀ ਚੱਲਣ ਤੋਂ ਬਾਅਦ। ਲਓ ਜੀ ਨੀਲੀ, ਪਿਓਰ ਨੀਲੀ। ਆਹ ਵੇਖੋ ਫਿਰ, ਐ ਵੇਖੋ ਥਣ ਵੇਖੋ ਕਿੱਡਾ ਵਧੀਆ ਲੱਗਣਾ ਜੀ, ਤੇ ਪਿਓਰ ਨੀਲੀ ਨਾਲੇ ਬਾਈ ਇਹਨੂੰ ਬਾਹਰ ਲੈ ਚਲੋ ਕਰੋ ਜੀ, ਚੰਗੀ ਤਰ੍ਹਾਂ ਖਾਈਏ ਨੀਲੀ।
ਖਾਣ ਮੈਂ ਨਾ ਗੁਲਾਬੀ ਖਾਣ ਵੇਖੋ, ਪੂਰੀਆਂ ਨਿਸ਼ਾਨੀਆਂ, ਪੂਰੀਆਂ ਨਿਸ਼ਾਨੀਆਂ।
ਤੈਨੂੰ ਬੜਾ ਪੂਰਾ ਸ਼ੌਕੀਨ ਆ ਅਸੀਂ ਵੀ। ਆਹ ਵੇਖੋ ਵੇਖੋ ਹੁਣ ਕਵੇ ਕੋ ਨੀਲੀ ਹੈ ਨੀ, ਵੇਖੋ ਗੋਡਿਆਂ ਤੇ ਲੱਤਾਂ ਵੇ, ਕਮਾਲ ਦੀ ਨੀਲੀ, ਲੱਤਰ ਲੱਤਰ ਕਰਦੀ ਨਾਲ, ਵਜਨ ਪੂਰਾ, ਵਜਨ ਪੂਰਾ ਵੇਖੋ ਕਰਾ ਦੀ।
ਵਜਨ ਕਿੰਨਾ ਭਾਜੀ, ਪਲੀ ਵੇਖੋ ਕਿੰਨੀ ਹੈ।
ਇਹ ਨੀਲੀਆਂ ਬੱਚਾ ਕਰੇ ਕੱਟੀ ਕੁੱਟੀ, ਬਸ ਆ ਜਾਓ, ਕੱਟੀ ਕੁੱਟੀ ਦੇ ਦੇ, ਨਜ਼ਾਰੇ ਲਿਆ ਦੇਣੇ ਜੀ।
ਬਾਹਰ ਨੂੰ ਕੱਢ ਦਈਏ, ਕੱਟੀ ਦੇਣੀ ਯਾਰ ਤਾਂ ਗਰੰਟੀ ਨਾਲ ਕੱਟੀ, ਇੱਕ ਦੂਆ ਕੱਟੀ, ਇੱਕ ਕੱਟਾ।
ਹੈ ਅੱਛਾ, ਚਾਂਦਨੀ ਚਾਂਦਨੀ ਰਾਤ ਦੇ ਪਾਣੀ, ਚਾਂਦਨੀ ਰਾਤ ਦੇ ਟੀਕਾ ਰਹਾ ਬਾਈ ਫਿਰ ਇਹਨੂੰ ਹਨਾ।
ਪਿਛਲੀ ਨਾਲ ਕੱਟਾ, ਇੱਕ ਕੱਟੀ। ਚਾਂਦ ਆ ਨਹੀਂ, ਉਹ ਕਹਿੰਦੇ
ਲਓ ਲਓ ਜੀ, ਕੱਟੀ ਦੇਣੀ ਇਹਨੇ ਬਾਈ ਕਹਿੰਦਾ।
ਦੱਸਦੇ ਆਂਦੇ ਹਲਕਾ ਦੇਣੀ ਕੱਟੀ ਨੇ।
ਹਾਂ, ਦੇਣੀ ਕੱਟੀ ਬਿਲਕੁਲ। ਹਾਂਜੀ,
ਸੰਦੀਪ ਸਿੰਘ ਦੱਸਦਾ ਆਪਾਂ ਪਹਿਲੋਂ ਹੀ ਤੈਨੂੰ ਪੂਰਾ ਪੰਜਾਹ ਹੀ
ਆ ਪੰਜਾਹ ਹਜ਼ਾਰ ਚੱਲਣ ਤਾਂ ਵੇਖੀ ਹੁਣ, ਵੇਖ ਪਿਓਰ ਨੀਲੀ।
ਪਿਓਰ ਨੀਲੀ, ਕਿਤੇ ਵੀ ਨਿਸ਼ਾਨ ਦਿਖਾਓ ਨਹੀਂ ਆ।
ਨਾ ਨਾ ਨਿਸ਼ਾ ਇਹ ਕੋਈ ਕਹਿ ਨਹੀਂ ਸਕਦਾ ਕਿ ਨੀਲੀ ਨਹੀਂ ਗੀ ਇਹ। ਹੁਣ ਇਦੂ ਭਾ ਸਿੱਧੇ ਗਾਂ ਵੱਲ ਆ ਜਾਓ ਕਰਾਰੀ, ਇੱਧਰ ਆ ਜਾਓ। ਇੱਥੇ ਨਹੀਂ ਅਜੇ ਇਸ ਤਰ੍ਹਾਂ ਹੀ ਮਿਲਣਾ ਮਾਲਕ ਨਹੀਂ ਬਾਈ ਜੀ।
Down
Down down Baljinder Singh down. ਇਹ ਵੀ ਗੱਭਣ
ਇਹ ਵੀ ਗੱਬਣ।
ਚੱਲਣ ਤੋਂ ਕਰਾਂ ਦੀ।
ਗਾਂ ਵੇਖੋ ਕਿੱਡੀ ਭਾਜੀ
ਵਾਹ ਜੀ ਵਾਹ, ਵੇਖੋ ਗਾਂ। ਲਾਸਟ ਪੀਸ ਹੀ ਬਾਈ ਜੀ, last piece, last piece ਤੇ ਲਾਸਟ ਹੀ ਰੇਟ ਕਰ ਦੇਣਾ ਬਾਈ ਨੇ ਫਿਰ।
ਹੈ, last last ਹੁਣ ਜਿਹੜੀਆਂ ਵਾ ਲਾਸਟ ਲੱਗੀ ਤੇ ਲੈਣ ਦੂਰ ਤੱਕ, ਪਰ ਦੂਜੀ ਵੀਡੀਓ ਚ
ਹਾਂਜੀ, ਦੂਜੀ ਵੀਡੀਓ ਦੇ ਐ ਅਸੀਂ ਹਫਤਾ
ਤਿੰਨ ਚਾਰ ਦੂਜੀ ਵੀਡੀਓ ਅਸੀਂ ਰੱਖਿਆ ਕਰਨੀਆਂ।
ਐ ਠੀਕ ਆ, ਅੱਡਾ ਨਹੀਂ ਖਾਲੀ ਹੋਣਾ, ਇੱਥੇ ਰਹੀ ਰਹਿਣਗੀਆਂ। ਨਾਲੇ ਜਦੋਂ ਮਰਜ਼ੀ ਆਓ, ਪੰਜ ਸੌ ਦਸ ਪਸ਼ੂ ਮਿਲਣੇ ਹੀ ਆ, ਤੇ ਨਾਲੇ ਕੱਲਾ ਸ਼ੇਰ ਹੀ ਆ ਬੁੜਕਦਾ ਫਿਰਦਾ। ਹਾਂਜੀ ਬਾਈ ਜੀ, ਫਿਰ
ਕਰ ਦੋ ਸੰਦੀਪ ਸਿੰਘ ਤੁਸੀਂ ਤੁਹਾਨੂੰ ਦੱਸਦਾ ਪੂਰਾ ਛੱਬੀ ਲੈ ਜਾਓ ਭਜਾ ਕੇ, ਦਿਨ ਹਫਤਾ ਲੈਂਦੀ ਜੇ।
ਛੱਬੀ ਹਜ਼ਾਰ ਜੀ, ਛੱਬੀ ਹਜ਼ਾਰ ਬਾ ਲੈ ਜਾਓ, ਬਾ ਲੈ ਜਾਓ, ਐ ਲੱਦ ਕੇ ਲੈ ਜਾਓ ਕਰਾ ਟਾਈਮ।
ਕਮਾਲ ਹੈ, ਵੇਖ ਲਓ ਕਿੱਡੀ ਗਾਂ ਦਊ ਕੋਈ ਛੱਬੀ ਹਜ਼ਾਰ ਪੈਂਤੀ ਹਜ਼ਾਰ ਦੀ ਗਾਂ।
ਮੈਂ ਜਾਣ ਦੋ ਭਾਜੀ, ਨਹੀਂ ਦੇਣੀ, ਨਹੀਂ ਦੇ ਪੈਂਤੀ ਹਜ਼ਾਰ ਦੀ। ਪਰ ਵੇਖੋ, ਪਰ ਜਿਹੜਾ ਅੱਜ ਬਾਈ ਨੇ ਮੁੱਲ ਕੀਤਾ ਤਾਂ ਸਿਰਾ ਹੀ ਕਰਤਾ ਤੇ ਸਿਰਾ ਹੀ ਲਿਆਤਾ ਨਾ ਬਾਈ ਜੀ।
ਬਾਕੀ ਉਹ ਮਾਲ ਆ ਬਾਕੀ
ਪਰ ਚਲੋ ਸਾਨੂੰ ਬਾਈ ਜੀ ਤੁਹਾਡੇ ਘਰ ਆਸ ਹੁੰਦੀ ਹੈ ਨਾ, ਤੁਹਾਡਾ ਮਾਲ ਵੀ ਕੋਈ ਅਸੀਂ ਆਵਾਂਗੇ।
ਨਹੀਂ ਨਹੀਂ ਕੋਈ ਗੱਲ ਨਹੀਂ। ਆਰੇਕ ਭਾਜੀ ਆਸ ਕਰਦਾ ਵਾ ਡੰਗਰ ਵੇਚਣ ਨੂੰ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੰਦੀਪ ਸਿੰਘ ਵੀਡੀਓ ਤੋਂ ਬਿਨਾਂ ਵੀ ਆਪਣੇ ਵੇਖਦੇ ਆ ਤੁਹਾਡੇ ਮਾਧਮ ਰਾਈ ਵੀ ਜਿਹੜਾ ਵੇਖ ਕੇ ਚੈਨਲ ਅੱਜ ਵੀ ਆਂਦੇ ਵੀ ਯਾਰ ਵੀਡੀਓ ਪਾ ਦੇ ਮਾੜੀ ਜੀ, ਅਸੀਂ ਲੈ ਲੈਨੇ।
ਹਾਂਜੀ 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 ਹਾਂ ਹਾਂਜੀ ਹਾਂ ਹਾਂ
ਮੈਂ ਕਿਹਾ ਨਹੀਂ ਇਦਾਂ ਨਹੀਂ ਪਾਉਣੀ। ਬਹੁਤ ਬੰਦਿਆਂ ਨੂੰ ਮੈਂ ਡੱਕ ਡੱਕ ਮੈਂ ਕਿਹਾ ਪਾਵਾਂਗੇ ਤੇ ਨਾਲੇ ਪਤਾ ਲੱਗੂ ਵੀ ਹਾਂ ਰੇਟ ਹੈਗੇ ਹੈ।
ਆ ਬਿਲਕੁਲ। ਨਹੀਂ ਨਹੀਂ, ਬਿਲਕੁਲ ਬਿਲਕੁਲ। ਚਲੋ ਸਾਨੂੰ ਨਹੀਂ ਨਹੀਂ, ਬਿ- ਬਿਲਕੁਲ ਜੀ, ਬਿਲਕੁਲ
ਅਸੀਂ ਤੁਹਾਡੇ ਕੋਲ ਇਦਾਂ ਵੱਧ ਘੱਟ ਲੈ ਲਈਏ ਕੋਈ ਫਾਇਦਾ ਨਹੀਂ। ਤੇ ਜਿਹੜਾ ਇੱਥੇ ਆਉਂਦਾ ਚਲੋ ਉਹਦੇ ਵਾਸਤੇ ਜੀ ਆਇਆਂ।
ਬਿਲਕੁਲ ਜੀ।
ਤੇ ਬਾਕੀ ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ, ਠੀਕ ਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।